ਹਾਂਜੀ ਬਾਬਿਓ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਲਮੋਸਟ ਵੱਢਣ ਵਾਲੀ ਕਣਕ ਤਾਂ ਵੱਢੀ ਗਈ ਸਾਰਿਆਂ ਦੀ ਤਕਰੀਬਨ, ਤੂੜੀ ਵਾਲੀਆਂ ਹੀ ਇਹਦੀਆਂ ਕਿਤੇ ਨੇੜੇ ਦੂਰ ਦੂਰ। ਆਪਣੇ ਕੋਲੇ ਕੈਂਪਰ ਆ ਤੇ ਚਾਹ, ਦੋ ਚੀਜ਼ਾਂ ਲੈ ਜਾਵੇ ਖੇਤ। ਅੱਜ ਮੈਂ ਸੁਬਾਹ ਦਾ ਘਰੇ ਹੀ ਸੀਗਾ, ਤੜਕੇ ਪਹਿਲਾਂ ਮਸ਼ੀਨ ਹੀ ਤੋਰੀ ਹੈ ਇਕੱਲੀ ਬਸ, ਹੋਰ ਕੁਝ ਨਹੀਂ ਕੀਤਾ। ਤੇ ਡਰਾਈਵਰ ਆ ਗਿਆ ਸੀ ਤਾਂ ਕਰਕੇ ਬਸ 2-3 ਦਿਨ ਹੋ ਗਏ ਕਿ ਬਾਹਰ ਚਾਹ ਪਾਣੀ ਦਾ ਕਰ ਦਈਦਾ, ਰਾਤ ਨੂੰ ਚਲਾਉਂਦੇ ਨਹੀਂਗੇ। 7, 8, 8 ਵਜੇ ਨੂੰ ਘਰੇ, 8, 9, 9 ਨੂੰ ਵੱਧ ਤੋਂ ਵੱਧ ਬਸ 9 ਵਜੇ ਘਰੇ ਆ ਜਾਈਦਾ। ਉਹ ਚੱਲੀ ਜਾਂਦੀ ਤੂੜੀ ਵਾਲੀ ਆਪਣੀ, ਉਹ ਉੱਥੇ ਆ, ਤੁਹਾਨੂੰ ਦਿਸਣੀ ਨਹੀਂ ਹੁਣ। ਤੇ ਆਪਾਂ ਪਹੁੰਚ ਗਏ ਮਾਲਕੂ ਕੀ ਡੱਬ ਵਾਲੀ ਦਾ ਹੀ ਆ ਜਾਂਦਾ ਏਰੀਆ ਜਿਹਾ ਇਹ। ਇੱਧਰ ਟਿੱਬੇ ਜਿਹੇ ਆ, ਮਤਲਬ ਕਿ ਮਾਲਕੂ ਕੀ ਡੱਬ ਵਾਲੀ ਹਨਾ। ਤਾਂ ਗਰਮੀ ਵੀ ਬਹੁਤ ਹੋ ਗਈ ਬਾਬਾ। ਬਸ ਉਹ ਚੱਲਦੇ ਆ ਉਹਨਾਂ ਕੋਲ। ਹੁਣ ਟਰਾਲੀ ਉਹ ਭਰੀ ਆ, ਬਦਲੀ ਆ। ਇੱਕ ਟਰਾਲੀ ਮੈਨੂੰ ਰਾਹ 'ਚ ਟੱਕਰੀ ਸੀ ਤੇ ਦੋ ਇੱਕ ਉਹ ਹੁਣ ਬਦਲੀ ਜਾਂਦੇ ਆ। ਇਹਨਾਂ ਨੂੰ ਪਿਆਉਣੇ ਚਾਹ ਪਾਣੀ ਤੇ ਨਾਲੇ ਆਪ ਬਹਿੰਦੇ ਆ, ਕੋਈ ਉਹਦੇ ਨੂੰ ਭਰ ਦੇਣਾ ਮੈਂ ਤੇ ਉਹਨੂੰ ਚਾਹ ਪਿਆ ਦੇਣੇ ਡਰਾਈਵਰ ਨੂੰ, ਦੋਨੇ ਪੀ ਲੈਣਗੇ ਤੇ ਡੈਡੀ ਰਹਿ ਜਾਣਗੇ, ਉਹ ਆ ਕੇ ਪੀ ਲੈਣਗੇ ਨਾ। ਬਸ ਚੱਲਦੇ ਜਾ ਕੇ ਉੱਥੇ ਪਿਆਉਣੇ ਚਾਹ ਉਹਨਾਂ ਨੂੰ। ਦੂਜਾ ਗੇਅਰ ਆ ਬਾਬੇ, ਦੂਜਾ ਗੇਅਰ ਆ। ਪਹਿਲਾ ਕਰਤਾ। ਜਮਾ ਸੁੱਕਾ ਲਾਂਗਾ, ਜਮਾ ਸੁੱਕਾ ਟਿੱਬਾ। ਟਿੱਬੇ ਤੇ ਬਣਾਈ ਜਾਂਦੇ ਤਾਂ ਕਰਕੇ ਪਹਿਲਾਂ ਦੂਜੇ ਚੱਲਦੇ ਆ ਪਹਿਲਾਂ। ਚੱਲ ਮੈਂ ਆਰਾਮ ਦੇ ਨਾਲ ਚੱਕੀ ਜਾਊਗਾ। ਇੱਕ ਪਾਸੇ ਦੀ ਆਵਾਜ਼ ਤੋਂ ਐਂ ਲੱਗਦਾ ਕਿ ਦਬ ਗਿਆ, ਮਰ ਗਿਆ, ਐਂ ਲੱਗਦਾ, ਪਰ ਹੁਣ ਤਾਂ ਇਹਨੂੰ ਕੁਛ ਨਹੀਂ। 0 RPM drop ਆ ਬਾਬੇ, 0 RPM। 0 RPM ਤੋੜੀ ਜਾਂਦਾ। ਆ ਏਸੀ ਕੈਬਨ ਵੀ ਬਣਾਇਆ ਤਾਂ ਰੀਣ ਘੱਟ ਆਉਂਦੀ ਆ। ਲੋ ਬਾਬਿਓ, ਕੰਡੇ ਤੇ ਪਹੁੰਚ ਗਏ। ਉਹੀ ਨੀਲੀ ਟਰਾਲੀ ਰਾਤ ਤਾਂ ਲਾਹ ਗਏ ਸੀਗੇ ਤੇ ਇਹ ਦੂਰੀ ਵਾਰ ਭਰ ਕੇ ਲਿਆਂਦੀ। ਹੁਣ ਕੰਡਾ ਕਰਾਉਣੇ ਆ, ਤੁਹਾਨੂੰ ਵਿਖਾਉਣੇ ਆ ਖਾਲੀ ਕਿੰਨਾ ਤੇ ਲੈਟਰ। ਮੈਂ ਪ੍ਰੈਸ ਸਿੱਟਣ ਜਾਂਦੇ ਆ, ਉਹ ਸਿੱਟਣ ਜਾਂਦੇ ਆ ਆਪਾਂ।
36.60 ਕਿਲੋ ਆ। ਖਾਲੀ। ਲੋ ਬਾਬਿਓ, 7 ਕਿਲੋ ਪੂਰੀ, 7 ਕੁਇੰਟਲ ਪੂਰੀ ਨੈਟ ਤੂੜੀ ਆ। ਤੇ ਹੁਣ ਚੱਲਦੇ ਆਪਾਂ ਪ੍ਰੈਸ ਤੇ ਲਾਉਣ। ਉਹ ਉੱਥੇ ਆਣਾ, ਉਹ ਫੈਕਟਰੀ 'ਚ। ਉਹ ਉੱਥੇ ਸਿੱਧੀ ਤੂੜੀ ਲਹਿੰਦੀ ਆ, ਮਤਲਬ ਕਿ ਗੱਠਾਂ ਬਣਾ ਕੇ ਬਾਹਰ ਵੇਚਦੇ ਆ। ਆਪਣੇ ਪਿੰਡ ਹੀ ਆ, ਆਪਣੇ ਪਿੰਡ ਹੀ ਲੱਗੀ ਤੇ ਆਪਣੇ ਪਿੰਡ ਦੀ ਆ। ਇੱਥੇ ਲਾਹ ਕੇ ਆਉਂਦੇ ਆ, ਤਕਰੀਬਨ ਇੱਥੇ ਲਾਹੀ ਜਾਂਦੇ ਆ ਸਾਰੀ ਜਿੰਨੀ ਬਣਾਈ ਆ ਹੁਣ ਤੱਕ ਦੀ, ਕਿਉਂਕਿ ਘਰ ਕੋਲੇ ਹਜੇ ਕਿਹੜਾ ਮੰਦਿਆ ਚੱਲੀ ਜਾਂਦਾ ਰੇਟ ਜਾਣਾ, 180-90 ਰੁਪਏ ਆ। ਤੇ ਇਹ ਆਪਣੇ ਤੋਂ ਲੈਂਦੇ 200 ਰੁਪਏ ਬਾਬਿਓ, 200, 210, 200, ਬਸ ਇਹੋ ਜਿਹਾ ਕੁਛ ਹੀ ਹੁੰਦਾ। ਬਾਕੀ ਅਜੇ ਪਤਾ ਨਹੀਂ ਕਿਹੜਾ ਮੌਕੇ ਤੇ ਕੰਮ ਚੱਲਿਆ ਉਹੀ ਚੱਲੋ ਹਨਾ। ਜੇ ਹੋਈ 150 ਤੇ ਆਪਾਂ ਨੂੰ 200 ਕਿਵੇਂ ਦੇ ਦੇਣਗੇ? ਬਾਕੀ ਚਲੋ ਜਿਵੇਂ ਰੇਟ ਹੋਇਆ ਉਵੇਂ ਚੱਲੂਗਾ। ਫਿਰ ਹੁਣ ਲਾਹੁਣ ਚੱਲ ਗਏ, ਤੁਹਾਨੂੰ ਫੈਕਟਰੀ 'ਚ ਵੀ ਵਿਖਾਉਣੇ ਆ। 5610। ਕੀ ਹੋ ਗਿਆ? ਤਾਰ ਟੁੱਟ ਗਈ? ਅੱਛਾ। ਸੋ ਵੀ ਬਾਬਿਓ, ਪਹੁੰਚ ਗਏ ਆਪਾਂ ਆਖਰ ਆਪਣੇ ਸੈਟਅਪ ਤੇ। ਇੱਥੇ ਖਲਾਰਾ ਫੁੱਲ ਪਿਆ ਪਿਆ, ਜਿਹੜਾ ਕੋਈ ਤੋੜ ਨਹੀਂ। ਇੱਧਰ ਪੁਰਾਣੀ ਪਟਾਰੀ ਖੋਲ੍ਹ ਛੱਡੀ ਆ, ਹੈ ਤਾਂ ਵੈਸੇ ਨਵੀਂ ਚੀਜ਼ਾਂ ਨਹੀਂ, ਪਰ ਹੈ ਪੁਰਾਣੀ। ਉਹਦੇ ਸਕਾਟ ਦਾ ਖਲਾਰਾ ਪਿਆ ਖੜਾ ਆ ਵੀ ਸ਼ੋ, ਠੀਕ ਆ। ਇਹਨੂੰ ਕਲਰ ਵਗੈਰਾ ਕਰਦੇ ਆ, ਇਹਨੂੰ ਕਰਦੇ ਆ ਘੈਂਟ ਜਿਹਾ ਤਿਆਰ। ਇਹਦੇ 3D print tyre ਆ, ਅਗਲੇ ਵੀ ਪਿਛਲੇ ਵੀ, you pipe ਵਗੈਰਾ ਸਾਰਾ ਕੁਝ ਲਾਉਣੇ ਆ, ਠੀਕ ਆ। ਤੇ ਉਦੋਂ ਬਾਅਦ ਆ ਗਿਆ Preet ਦਾ। ਕਰਦਾ ਤਾਂ ਮੈਂ ਉਹਦਾ ਹੀ ਸੀਗਾ ਵੈਸੇ, ਫਿਰ ਮੇਰੇ ਯਾਦ ਆਇਆ ਕਿ ਆਪਣੇ ਕੋਲੇ ਇੰਨੇ ਡੱਬਿਆਂ 'ਚ ਇੱਕ preet ਦਾ ਮਾਡਲ ਵੀ ਸੁੱਟਿਆ ਪਿਆ। ਇਹ ਸਾਰਾ ਕੁਛ ਅੱਡੋ ਅੱਡ ਹੋਇਆ ਪਿਆ ਸੀ, ਮਰਗਾੜ ਵਗੈਰਾ ਸਭ ਕੁਛ ਅੱਡੋ ਅੱਡ ਸੀਗਾ। ਬਸ ਇਹਦੇ ਇੱਥੇ ਇੰਡੀਕੇਟਰ ਹੈਗੇ ਆਪਾਂ ਨੂੰ, ਇਹ ਇੰਡੀਕੇਟਰ ਆਪੇ ਇੰਡੀਕੇਟਰ ਲਾ ਦੇਣੇ, ਇਹ ਚੀਜ਼ਾਂ ਸਾਫ਼ ਹੋ ਜਾਣਗੀਆਂ। ਤੇ ਇਹ you pipe ਜਿਹੜੀ ਆ, ਇਹ ਮੋਲਡ ਵਾਲੀ ਆ, ਮੋਲਡਿੰਗ ਵਾਲੀ, ਜਿਹੜੇ ਟਾਇਰ ਮੋਲਡਿੰਗ ਵਾਲੀ ਨਾ ਹੁੰਦੇ, ਉਹ ਸੀਗੀ, ਮੈਂ ਮੰਗਵਾਈ ਸੀਗੀ, ਮੇਰੇ ਕੋਲ ਪਈ ਸੀ। ਵੈਸੇ ਸਹੀ ਨਹੀਂ, ਥੋੜ੍ਹੀ ਵਿੰਗੀ ਆ ਇਹ। ਵੈਸੇ ਮੈਂ ਇੱਕ ਵਾਰੀ ਲਾਤੀ ਤੇ ਮੁੜ ਕੇ ਆਪਾਂ ਲਾਉਣੇ ਆ ਇਹਨੂੰ। ਤੇ ਬਸ ਬੈਕ ਟਾਇਰ ਪਾਉਣੇ ਵਾਲੇ ਇਹਦੇ, ਇਹ ਲਾ ਪਊਗਾ ਇੱਧਰ। ਤੇ ਚੱਕੋ ਵੀ ਬਾਬੇ, ਇਹ ਹੋ ਗਿਆ ਰੈਡੀ, ਠੀਕ ਹੈ ਨਾ? ਇਹ ਹੋ ਗਿਆ ਸਿਰਾ ਰੈਡੀ। You pipe ਨਹੀਂ ਸੋਹਣੀ ਲੱਗਦੀ ਨਾ, ਛਤਰੀ ਦੂਜੀ ਸੋਹਣੀ ਲੱਗਦੀ ਹੈ ਇਹਦੇ, ਜਿਹੜੀ ਆਪਾਂ 3D print ਕਰ ਦਿੰਦੇ ਆ, ਆਹ ਨਹੀਂ ਸੋਹਣੀ ਲੱਗਦੀ। ਬਾਕੀ ਚਲੋ ਕੋਈ ਨਾ, ਕਰਾਂ ਕੋਈ ਕੰਮ ਚਲਾਉਣੇ ਆ, ਕਿਉਂਕਿ ਨਾ ਇਹਦੇ ਮਗਰਲੇ ਟਾਇਰ ਵੀ 3D print ਪਾਉਣੇ ਆਪਾਂ, ਤੇ ਦੂਜੇ ਵੀ ਕਰਨ ਡਬਲ ਨਾ ਕਰ ਦਈਏ ਟਾਇਰ ਮਗਰਲੇ। ਚਲੋ ਕੋਈ ਨਾ, ਵੈਸੇ 3D print ਪਾਉਣੇ, ਪਰ ਇੱਕ ਵਾਰੀ ਆਪਾਂ ਜਚਾ ਕੇ ਰੱਖਣਾ ਇਹਨੂੰ ਕਿ ਪਤਾ ਲੱਗ ਜੇ ਕਿ ਹਾਂ ਮਾਡਲ ਹੈਗਾ ਆਪਣੇ ਕੋਲੇ। ਇੱਕ ਇਹਦੇ ਪੌੜੀਆਂ ਵਾਲਾ ਸਟੈਪ ਜਿਹਾ ਹੈ ਨਹੀਂਗਾ, ਠੀਕ ਹੈ। ਸਲੈਂਸਰ ਇਹਦਾ ਬਣਾਉਣ ਵਾਲਾ ਇੱਕ, ਬਸ ਆਹ ਦੋ ਚੀਜ਼ਾਂ ਹੀ ਆ। ਇਹਦੀ ਸੀਟ ਆ ਪਈ, ਉਹ ਮੈਂ ਲਾਉਣਾ ਤੇ ਤੁਹਾਨੂੰ ਵਿਖਾਉਣਾ ਫਿਰ। ਇੱਕ ਇਹਦਾ ਨਾ ਆਹ ਹੀਟ ਗਾਰਡ ਹੈ ਨਹੀਂ ਯਾਰ ਇੱਧਰਲਾ ਨਾ, ਚਲੋ ਕੋਈ ਨਾ, ਇੱਧਰਲਾ ਹੈਗਾ ਸ਼ੀਸ਼ਾ ਜਿਹਾ। ਤੇ ਬਣਾਉਣੇ ਵੀ ਨੇ ਕਿੱਥੋਂ ਕਿਵੇਂ ਮਿਲ ਜੂ, ਆਪਣੇ ਕੋਲ ਪਿਆ ਹੋਇਆ ਪੁਰਾਣਾ ਤਾਂ ਲੱਭ ਲੈਂਦੇ ਹਾਂ।
ਹਾਂਜੀ ਦੋਸਤੋ, ਆ ਗਿਆ ਪਲਾਉ ਵਾਲੇ ਮਗਰ, ਝੋਟੇ ਮਗਰ। ਫਿਰ ਬਹੁਤਿਆਂ ਦਾ ਚਹੇਤਾ 3630 ਸਪੈਸ਼ਲ ਐਡੀਸ਼ਨ, ਸਪੈਸ਼ਲ 24 ਮਾਡਲ ਹੈ। ਮਗਰ ਪਏ ਤਿੰਨ ਪਲਾਉ, ਦੋਨੇ ਲਿਫਟਾਂ ਥੱਲੇ ਆ। ਦੂਜੇ ਮੀਡੀਅਮ ਚ ਆ, ਦੂਜੇ ਮੀਡੀਅਮ ਚ। 1600-1700 RPM ਆ ਬਾਬਿਓ। ਥੋੜਾ ਥੋੜਾ ਕਦੇ ਕਦੇ ਕਰ ਜਾਂਦਾ ਵਾ, ਲੱਗ ਪੈਂਦਾ ਕਦੇ ਕਦੇ ਮਾੜਾ ਮਾੜਾ ਜਿਹਾ। ਮੈਂ ਹੁਣੇ ਮਸ਼ੀਨ ਤੋਂ ਆਇਆ ਸੀਗਾ, ਹਾਲਾਤ ਵਿਖਾਉਣ ਵਾਲੇ ਨਹੀਂ ਸੀਗੇ, ਕਿਉਂਕਿ ਉਧਰ ਤੂੜੀ ਬਣਾਈ ਜਾਂਦੇ ਨਾ, ਇੱਧਰ ਰੋਬੀ ਕੇ ਮੈਂ ਕਿਹਾ ਚਲੋ ਵੇਖ ਕੇ ਆ ਕੇ ਪਲਾਉ ਚੱਲੀ ਜਾਂਦੇ ਆ, ਕਰਕੇ ਆ ਕੇ ਆਪਾਂ ਵੀ ਟੈਸਟ ਡਰਾਈਵ 3630 ਦੀ। ਨਹੀਂ, ਆਪਣੇ ਵਾਲੇ ਮਗਰ ਤਾਂ ਮਾਰ ਮੂਰ ਕੇ ਵੇਖੇ ਹੋਏ ਆਪਾਂ। ਫੁੱਲ ਡੂੰਘੇ ਜਾਈ ਜਾਂਦੇ ਆ ਉਧਰ।